ਜਿੱਦੇ ਇਸ ਸਥਾਨ ਤੋਂ ਹਮਲਾ ਹੋਇਆ, ਇਹ ਪਿਛਲੀ ਗੱਲ ਨਹੀਂ ਗੀ ਵੀ ਜਿਹੜਾ ਆ ਤੇ ਮੁੜ ਕੇ ਸੱਚਰਾ ਕੇ ਮਾਫੀ ਮੰਗ ਲੂ। ਮੈਂ ਫਿਰ ਨਿਸ਼ਚੇ ਨਾਲ ਗੱਲ ਕਹਿਣੀ ਚਾਹੁੰਦਾ ਹਾਂ, ਜਿੱਦੇ ਇਸ ਸਥਾਨ ਤੇ ਪੁਲਿਸ ਵੱਲੋਂ ਹੁਣ ਹਮਲਾ ਹੋਇਆ, ਇਹ ਦੁਨੀਆ 'ਚ ਮਿਸਾਲ ਬਣੇਗੀ ਕਿ ਖਾਲਿਸਤਾਨ ਬਣਿਆ। ਜੇ ਕੋਈ ਸਿੰਘ ਸਿੰਘ ਨੂੰ, ਸਿੱਖ ਸਿੱਖ ਨੂੰ, ਇੱਕ ਦੂਜੇ ਨੂੰ ਕੋਈ ਗਾਲ ਕੱਢਦਾ ਹੈ, ਉਹਨੂੰ ਗਾਲ ਦਾ ਜਵਾਬ ਗਾਲ ਵਿੱਚ ਨਾ ਦੇਵੋ। ਉਹਨੂੰ ਇਹ ਕਹਿ ਕਿ ਗੁਰਮੁਖਾ ਦੋ ਹੋਰ ਕੱਢ ਲੈ। ਜੇ ਤੇਰਾ ਪੇਟ ਗਾਲ ਨਾਲ ਭਰਦਾ, ਮੰਦ ਭਾਸ਼ਾ ਨਾਲ ਭਰਦਾ, ਦੋ ਚੀਜ਼ਾਂ ਹੋਰ ਕਹਿ ਲੈ। ਜੇ ਸਿੱਖ ਸਿੱਖ ਦੇ ਮੂੰਹ ਤੇ ਚਪੇੜ ਮਾਰਦਾ, ਉਹਦੇ ਅੱਗੇ ਮੂੰਹ ਕਰਦੇ, ਉਹਨੂੰ ਤਾਂ ਦੋ ਹੋਰ ਮਾਰ ਲੈ, ਪਰ ਨਰਕਧਾਰੀ ਅੱਗੇ ਨਾ ਕਰਦੇ ਹੋ, ਜਾਂ ਪੁਲਿਸ ਵਾਲੇ ਅੱਗੇ ਨਹੀਂ, ਸਿੱਖ ਸਿੱਖ ਅੱਗੇ ਕਰੇ, ਉਹਨੂੰ ਤਾਂ ਹੋਰ ਮਾਰ ਲੈ। ਜ਼ਰੂਰਤ ਨਹੀਂ ਪਵੇਗੀ ਕਿ ਇੱਕ ਦੇ ਨਾਲ ਕੋਈ ਕੌੜਾ ਬਚਨ ਕਹੇ ਤੇ ਉਹਨੂੰ ਕਹੀਏ ਭਰਾਵਾ ਦੋ ਹੋਰ ਕਹਿ ਲੈ, ਉਹਦਾ ਸ਼ਰਮ ਨਾਲ ਆਪਣੇ ਆਪ ਹੀ ਸਿਰ ਨੀਵਾਂ ਹੋ ਜਾਵੇਗਾ। ਪਰ ਆਪਣਾ ਇੱਥੇ ਕੀ ਸੁਭਾਅ ਬਣਿਆ ਹੈ? ਜੇ ਇੱਕ ਨੇ ਤੀਲੀ ਲਾਈ ਹੈ ਤੇ ਦੂਜਾ ਕਹਿੰਦਾ ਸਾਰੀ ਡੱਬੀ ਦੀਆਂ ਸੀਖਾਂ ਬਾਲ ਦੇਵਾਂ ਤੇ ਤਾਂ ਮੈਂ ਇਹਦੇ ਨਾਲ ਚੰਗਾ, ਨਹੀਂ ਤੇ ਨਹੀਂ ਚੰਗਾ ਨਹੀਂ। ਇਹ ਸੁਭਾਅ ਆਪਣੇ ਵਾਸਤੇ ਮਾੜਾ ਹੈ। ਇੱਕ ਵੀਰ ਆਣ ਕੇ, ਪਤਾ ਨਹੀਂ ਉਹ CID ਕਰਨ ਆਇਆ ਸੀ ਤੇ ਪਤਾ ਨਹੀਂ ਕੌਣ ਆਇਆ ਸੀ, ਇਹ ਤਾਂ ਸਤਿਗੁਰੂ ਜਾਣਦਾ, ਮੈਨੂੰ ਤਾਂ ਅੰਤਰਜਾਮ ਤਾਂ ਨਹੀਂ। ਆਣ ਕੇ ਕਹਿੰਦਾ ਜੀ ਕਿ ਤੇਰੇ ਭਾਈ ਨੂੰ ਮਾਰਨ ਦੀ ਸਕੀਮ ਘੜ ਲਈ ਆ ਪੁਲਿਸ ਨੇ। ਚੰਗੀ ਗੱਲ ਆ, ਬੜੀ ਖੁਸ਼ੀ ਦੀ। ਜੇ ਕਿਤੇ ਉਹਦੇ ਮਰੇ ਦਾ ਸੁਨੇਹਾ ਆ ਜਾਵੇ ਪੁਲਿਸ ਦੀ ਗੋਲੀ ਨਾਲ ਤੇ ਪੰਜ ਜੈਕਾਰੇ ਜ਼ਰੂਰ ਛੱਡਾਂਗਾ। ਜੇ ਧਰਮ ਵਾਸਤੇ ਆਪਾਂ ਪੁੱਤ ਕਿਹਦੇ ਆ? ਮੈਂ ਇਹੋ ਜਿਹੀਆਂ ਗੱਲਾਂ ਪੁੱਛਣ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਪੁੱਤ ਕਿਹਦੇ ਆ, ਸਿੱਖ ਕਿਹਦੇ ਆ? ਆਪਣਾ ਪਿਤਾ ਤੇ ਆਪਣੇ ਭਰਾ ਸਾਹਿਬਜ਼ਾਦੇ ਕਿਹੜੇ ਭੰਗੂੜੇ 'ਚ ਪੈ ਕੇ ਸੌਂ ਕੇ ਪਲੇ ਆ? ਸੂਲਾਂ ਦੀਆਂ ਸੇਜਾਂ ਤੇ, ਸੂਲਾਂ ਦੀਆਂ ਸੇਜਾਂ ਤੇ, ਸੱਪਾਂ ਦੀਆਂ ਸਿਰੀਆਂ ਤੇ ਤੁਰ ਕੇ ਰਾਤਾਂ ਕੱਟੀਆਂ। ਤੇ ਜਿਹੜੇ ਇਹੋ ਜਿਹੇ ਲੋਕ ਗੱਲਾਂ ਕਰਨ ਵਾਲੇ ਆਉਂਦੇ ਆ, ਉਹਨਾਂ ਨੂੰ ਆਪਣੇ ਮਨ 'ਚ ਕੁਝ ਵਿਚਾਰ ਸਿੱਖੀ ਦਾ ਰੱਖਣਾ ਚਾਹੀਦਾ ਹੈ। ਮੈਂ ਸੰਗਤ ਤੋਂ ਤੇ ਪ੍ਰਧਾਨ ਸਾਹਿਬ ਤੋਂ ਮਾਫੀ ਮੰਗ ਕੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ। ਇਹ ਕਹਿੰਦੇ ਨਾ ਸਿੰਘਾਂ ਕੋਲ ਹਥਿਆਰ ਸੀ ਤੇ ਇਹਨਾਂ ਨੂੰ ਅਸੀਂ ਤਾਂ ਖਤਮ ਕਰਨਾ ਚਾਹਿਆ। ਮੈਂ ਸਟੇਜ ਤੋਂ ਕਹਿਣਾ ਚਾਹੁੰਦਾ ਹਾਂ ਕਿ ਦਰਬਾਰ ਹਾਲ ਦੇ ਕਿਸੇ ਵੀ ਪੰਜ ਬੰਦਿਆਂ ਨੂੰ, ਮੈਂ ਨਾਂ ਨਹੀਂ ਕਿਸੇ ਦਾ ਲੈਂਦਾ, ਕਿਸੇ ਵੀ ਪੰਜ ਬੰਦਿਆਂ ਨੂੰ ਤਿਆਰ ਕਰਕੇ ਤੇ ਥਾਂ ਮੁਕੱਰਰ ਕਰ ਦੇਵੇ, ਮੈਂ ਆਪਣੇ ਵੱਲੋਂ ਇੱਕ ਸਿੰਘ ਭੇਜ ਦਿੰਦਾ, ਉਹਨੂੰ ਜਿਉਂਦੇ ਨੂੰ ਫੜ ਕੇ ਲੈ ਜਾਣ, ਮੈਂ ਗ੍ਰਿਫਤਾਰੀ ਦੇ ਦੂੰ। ਇਹ ਤਾਂ ਕਹਿੰਦੇ ਨੇ ਇਹਨਾਂ ਕੋਲ ਸਮਾਨ ਬੜਾ ਸੀ ਤੇ ਇਸ ਤਰ੍ਹਾਂ ਸੀ, ਇਹਨੂੰ ਪੁੱਛੋ ਕੋਈ ਬੰਦਾ ਫੜਿਆ। ਹੁਣ ਕਹਿੰਦੇ ਇਹ ਗੱਡੀ ਤੋਂ ਸਕੇਨ ਸੁੱਟ ਕੇ ਭੱਜ ਗਏ। ਸਕੇਨ ਹੋਵੇ ਅੰਮ੍ਰਿਤਧਾਰੀ ਦੇ ਹੱਥ 'ਚ ਤੇ ਉਹ ਹੋਵੇ ਭਿੰਡਰਾਂ ਵਾਲੇ ਦਾ ਸਿੰਘ, ਤੁਹਾਨੂੰ ਸਕੇਨ ਸੁੱਟ ਕੇ ਦੇ ਦੂ ਉਹ।